ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ 23 ਜ਼ਿਲ੍ਹਿਆਂ ਦੇ ਵਿੱਚ ਕਿੱਥੇ-ਕਿੱਥੇ ਨੁਕਸਾਨ ਹੋਇਆ ਤੇ ਕਿੰਨਾ ਨੁਕਸਾਨ ਹੋਇਆ। ਬੇਸ਼ੱਕ ਪਾਣੀ ਹਰ ਪਾਸੇ ਤਬਾਹੀ ਮਚਾ ਰਿਹਾ ਤੇ ਇਸ ਨੁਕਸਾਨ ਦੀ ਭਰਪਾਈ ਕੌਣ ਕਰੇਗਾ? ਕੇਂਦਰ ਸਰਕਾਰ ਦੇ ਵੱਲੋਂ ਵਾਅਦਾ ਕਰ ਦਿੱਤਾ ਭਰਪਾਈ ਕਰਾਂਗੇ, ਪੰਜਾਬ ਸਰਕਾਰ ਦੇ ਵੱਲੋਂ ਨਾਲ ਖੜਨ ਦਾ ਵਾਅਦਾ ਕਰ ਦਿੱਤਾ, ਪਰ ਲੋਕ ਕਦੋਂ ਤੱਕ ਲੀਹ ਦੇ ਉੱਤੇ ਆਉਣਗੇ, ਇਹ ਵੱਡਾ ਸਵਾਲ ਆ। ਤੇ ਨੁਕਸਾਨ ਕਿੱਥੇ-ਕਿੱਥੇ ਹੋਇਆ? ਜੇਕਰ 23 ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ 3,84,205 ਆਬਾਦੀ ਹੜ੍ਹ ਮੀਂਹ ਦੇ ਨਾਲ ਪ੍ਰਭਾਵਿਤ ਹੋਈ ਆ। 3,84,205 ਜਿਹੜੇ ਲੋਕ ਨੇ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ। 20,000 ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਗਿਆ। ਭਾਵੇਂ ਐਨਡੀਆਰਐਫ ਦੀਆਂ ਟੀਮਾਂ ਦੀ ਗੱਲ ਕਰੀਏ, ਪ੍ਰਸ਼ਾਸਨਿਕ ਟੀਮਾਂ ਦੀ ਗੱਲ ਕਰੀਏ, ਖਾਲਸਾ ਐਡ ਦੀ ਗੱਲ ਕਰੀਏ, ਕੁੱਲ ਮਿਲਾ ਕੇ 20,000 ਤੋਂ ਵੱਧ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਇਆ ਗਿਆ। 1903 ਪਿੰਡ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ। 196 ਰਾਹਤ ਕੈਂਪ ਸਥਾਪਿਤ ਕੀਤੇ ਨੇ, ਇਹ ਵੀ ਇੱਕ ਸ਼ਲਾਘਾਯੋਗ ਕਦਮ ਹੈ। 3 ਲੱਖ ਏਕੜ ਖੇਤੀਬਾੜੀ ਜ਼ਮੀਨ ਦਾ ਨੁਕਸਾਨ ਹੋਇਆ, 3 ਲੱਖ ਏਕੜ। ਹੁਣ ਤੱਕ ਮੀਂਹ ਅਤੇ ਹੜ੍ਹਾਂ ਦੇ ਕਰਕੇ 43 ਲੋਕਾਂ ਦੀ ਮੌਤ ਹੋ ਚੁੱਕੀ ਹੈ। ਅੰਕੜਾ ਵੱਧ ਰਿਹਾ, ਬੀਤੇ ਦਿਨ ਘੱਟ ਸੀ, ਉਸ ਤੋਂ ਬੀਤੇ ਦਿਨ ਹੋਰ ਘੱਟ ਸੀ, ਹੁਣ 43 ਲੋਕਾਂ ਦੀ ਮੌਤ ਹੋ ਚੁੱਕੀ ਆ। ਪਠਾਨਕੋਟ ਦੇ ਵਿੱਚ 3 ਲੋਕ ਹਾਲੇ ਵੀ ਲਾਪਤਾ ਦੱਸੇ ਜਾ ਰਹੇ ਨੇ। ਵੱਡੇ ਪੱਧਰ ਦੇ ਉੱਤੇ ਪਸ਼ੂਆਂ ਦਾ ਨੁਕਸਾਨ ਹੋਇਆ, 1,71,819 ਹੈਕਟੇਅਰ ਫਸਲ ਖਰਾਬ ਹੋਈ ਹੈ। ਐਨਡੀਆਰਐਫ ਦੀਆਂ 31 ਟੀਮਾਂ ਨੇ ਪੰਜਾਬ ਦੇ ਵਿੱਚ, ਪੰਜਾਬ ਦੇ 9 ਜ਼ਿਲ੍ਹਿਆਂ ਦੇ ਵਿੱਚ ਬਚਾਅ ਕਾਰਜ ਦੇ ਵਿੱਚ ਜੁਟੀਆਂ ਹੋਈਆਂ ਨੇ। ਇਸ ਤੋਂ ਇਲਾਵਾ ਰਾਹਤ ਕਾਰਜਾਂ ਦੇ ਲਈ ਏਅਰ ਫੋਰਸ, ਨੇਵੀ ਅਤੇ ਫੌਜ ਵੀ ਤਾਇਨਾਤ ਕੀਤੀ ਗਈ ਹੈ। ਗੁਰਦਾਸਪੁਰ ਦੇ ਵਿੱਚ ਬੀਐਸਐਫ ਵੀ ਰਾਹਤ ਕਾਰਜਾਂ ਦੇ ਲਈ ਤਾਇਨਾਤ ਕੀਤੀ ਹੈ। ਐਨਡੀਆਰਐਫ ਦੀਆਂ ਟੀਮਾਂ, ਕਪੂਰਥਲਾ ਦੇ ਵਿੱਚ 2 ਟੀਮਾਂ, ਕਿਸ਼ਤੀਆਂ ਜਿਹੜੀਆਂ ਗੱਲ ਕੀਤੀ ਜਾਵੇ 134, ਸੂਬੇ ਦਾ ਹੈਲੀਕਾਪਟਰ ਅਤੇ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਲੱਗਿਆ ਹੋਇਆ। ਤਾਂ ਲਗਾਤਾਰ ਅੰਕੜਾ ਵੱਧ ਰਿਹਾ ਜੋ ਲਾਪਤਾ ਹੋ ਰਹੇ ਨੇ। ਕਪੂਰਥਲਾ ਦੇ ਵਿੱਚ 3 ਜਿਹੜੇ ਲੋਕ ਨੇ ਉਹ ਲਾਪਤਾ ਦੱਸੇ ਜਾ ਰਹੇ ਨੇ। ਨੁਕਸਾਨ ਦੀ ਗੱਲ ਕਰੀਏ ਤਾਂ ਲੱਖਾਂ 3,84,205 ਆਬਾਦੀ ਹੜ੍ਹ ਮੀਂਹ ਦੇ ਨਾਲ ਪ੍ਰਭਾਵਿਤ ਹੋਈ ਆ। ਤਾਂ ਬਹੁਤ ਸਾਰੇ ਜ਼ਿੰਦਗੀਆਂ ਪਿੱਛੇ ਚਲੇ ਗਈਆਂ, ਹੜ੍ਹਾਂ ਨੇ ਮਾਰ ਕਰ ਦਿੱਤੀ ਆ। ਤਾਂ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਗੁਰਦਾਸਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਨੇ ਤਬਾਹੀ ਮਚਾਈ ਆ। ਪਰ ਹੁਣ ਦੂਜੇ ਪਾਸੇ ਜੇਕਰ ਘੱਗਰ ਦੀ ਗੱਲ ਕੀਤੀ ਜਾਵੇ, ਘੱਗਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਰਿਹਾ। ਘੱਗਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚਣ ਤੋਂ ਬਾਅਦ ਜ਼ਿਲ੍ਹਾ ਪਟਿਆਲਾ ਦੇ ਹਲਕਾ ਘਨੌਰ ਦੇ ਵਿੱਚ ਹੜ੍ਹਾਂ ਦੀ ਸਥਿਤੀ ਪੈਦਾ ਹੋ ਗਈ। ਸਨੌਰ ਦੇ ਵਿੱਚ, ਦੇਵੀਗੜ੍ਹ ਦੇ ਵਿੱਚ, ਉਧਰ ਸੰਗਰੂਰ, ਮੂਨਕ, ਖਨੌਰੀ ਇਹ ਲੋਕ ਜਿਹੜੇ ਨੇ ਤੇ ਉਧਰ ਮਾਨਸਾ, ਤਾਂ ਇਹ ਲੋਕਾਂ ਦੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਆ, ਕਿਉਂਕਿ ਲਗਾਤਾਰ ਹੁਣ ਘੱਗਰ ਉਫਾਨ ਦੇ ਉੱਤੇ ਆ। ਖਤਰੇ ਦਾ ਨਿਸ਼ਾਨ 748 ਆ, ਪਰ ਖਤਰੇ ਦਾ ਨਿਸ਼ਾਨ ਪਾਰ ਕਰ ਚੁੱਕਿਆ ਪਾਣੀ। ਪਾਣੀ ਦੇ ਅੱਗੇ ਕੋਈ ਬੰਨ ਨਹੀਂ ਟਿਕਦਾ, ਪਾਣੀ ਨੂੰ ਕੋਈ ਰੋਕ ਨਹੀਂ ਸਕਦਾ। ਤਾਂ ਪਾਣੀ, ਤੁਸੀਂ ਕਹਾਵਤ ਸੁਣੀ ਹੋਵੇਗੀ, ਪਾਣੀ ਤਾਂ ਕਹਿੰਦੇ ਪੁਲਾਂ ਦੇ ਹੇਠਾਂ ਦੀ ਲੰਘਦਾ, ਪਰ ਇੱਥੇ ਕਹਾਵਤਾਂ ਬਦਲ ਦਿੱਤੀਆਂ ਕੁਦਰਤ ਨੇ, ਪਾਣੀ ਹੁਣ ਪੁਲਾਂ ਦੇ ਉੱਪਰ ਦੀ ਲੰਘਦਾ ਹੋਇਆ ਨਜ਼ਰ ਆ ਰਿਹਾ। ਤਾਂ ਪਾਣੀ ਉੱਪਰ ਦੀ ਲੰਘਣ ਦਾ ਸੰਕੇਤ ਕੀ ਆ, ਫਿਰ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕੁਦਰਤ ਦੀ ਕਰੋਪੀ ਆ ਵੱਡੀ। ਤਾਂ ਪੁਲਾਂ ਦੇ ਉੱਪਰ ਦੀ ਪਾਣੀ ਲੰਘ ਰਿਹਾ, ਤਾਂ ਇਹ ਪਾਣੀ ਹੁਣ ਕਹਿਰ ਮਚਾ ਰਿਹਾ। ਦੂਜੇ ਪਾਸੇ ਭਾਖੜਾ ਦੀ ਗੱਲ ਕੀਤੀ ਜਾਵੇ, ਭਾਖੜਾ ਡੈਮ 1680 ਫੁੱਟ ਖਤਰੇ ਦਾ ਨਿਸ਼ਾਨ ਆ, ਉਹ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਿਆ ਪਾਣੀ। ਤਾਂ ਭਾਖੜਾ ਵੱਡੇ ਪੱਧਰ ਤੇ ਕਹਿਰ ਮਚਾ ਸਕਦੀ ਆ। ਜਿਸ ਤਰੀਕੇ ਦੇ ਨਾਲ ਪੌਂਗ ਡੈਮ ਦੇ ਵਿੱਚ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਹੁੰਚ ਚੁੱਕਿਆ ਪਾਣੀ, ਉਸੇ ਤਰੀਕੇ ਦੇ ਨਾਲ ਹੁਣ ਸਾਰੇ ਦਰਿਆ ਹੋਣ, ਘੱਗਰ ਹੋਣ, ਨਦੀਆਂ ਹੋਣ, ਉਫਾਨ ਦੇ ਉੱਤੇ ਨਜ਼ਰ ਆ ਰਹੇ ਨੇ। ਤਾਂ ਹੁਣ ਰੱਬ ਹੀ ਬਚਾਵੇਗਾ ਅਜਿਹੀ।